ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਛੋਟੇ ਜਿਹੇ ਭਾਅ ਦੀਆਂ ਦੋ ਸੂਈਆਂ ਸਵਾਈਆਂ ਵਹਿੜਾਂ ਵਿਖਾਉਣੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਵਹਿੜਾਂ ਦੋਵੇਂ ਥਣ ਭਾਂਡੇ ਦੀਆਂ ਸਾਫ਼ ਸੁਥਰੀਆਂ, ਦੋਵੇਂ ਵੱਡੀਆਂ, ਮੁੱਲ ਜ਼ਰੂਰ ਨਿੱਕੇ ਨਿੱਕੇ ਆ, ਤੁਸੀਂ ਸੌਣੀ ਲੈਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ ਬਰਾੜਾ।
9985868108।
ਇੱਕ ਵਾਰੀ ਫੇਰ ਦੱਸ ਦਿਓ।
9985868108।
ਦੋ ਪਸ਼ੂ?
ਹਾਂਜੀ, ਦੋ ਆ ਜੀ।
ਬਰਾੜਾ, ਇਹ ਤੋਂ ਸ਼ੁਰੂ ਕਰ, ਕਿੰਨਵਾਂ ਸੂਆ?
ਇਹਦਾ ਬਾਈ ਦੂਜਾ ਸੂਆ ਤੇ 9 ਕਿਲੋ ਦੁੱਧ ਆ ਇਹਦੇ ਥੱਲੇ।
ਦੂਜਾ ਸੂਆ, 9 ਕਿਲੋ ਦੁੱਧ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਾਇਜ਼ ਜਿਹਾ ਮੁੱਲ ਬਰਾੜਾ।
ਜਾਇਜ਼ ਦਾ ਮੁੱਲ ਆਪਾਂ 23,000 ਦੀ ਦੇ ਦਿਆਂਗੇ।
23 ਦੀ।
ਅੱਗੇ ਵੀ ਆਪਾਂ ਜਾਇਜ਼ ਹੀ ਕੀਤੇ ਸੀਗੇ ਤੇ ਹੁਣ ਵੀ ਜਾਇਜ਼ ਹੀ 23,000 ਦੀ ਦੇ ਦਿਆਂਗੇ। ਪੂਰੀ ਚੰਗੀ ਵੱਛੀ ਆ।
ਕੱਢ ਬਾਹਰ ਹੁਣ। ਦੋਸਤੋ, ਦੂਜਾ ਸੂਆ, 9 ਕਿਲੋ ਦੁੱਧ।
ਹਾਂ, 9 ਕਿਲੋ।
9 ਕਿਲੋ ਦੁੱਧ ਹੈ, 20 ਤੇ 3 23,000 ਦੀ ਦੇ ਦੇਣੀ ਆ। ਸੋਹਣੀ ਵਹਿੜ, ਕੱਦ ਕਾਠ ਵਾਲੀ, ਚਿੱਟੇ ਰੰਗ ਦੀ। ਵੀਡੀਓ ਬਣਾਉਣ ਦਾ ਸਮਾਂ ਜ਼ਰੂਰ ਨੋਟ ਕਰਿਓ, 11 ਵਜੇ ਵੀਡੀਓ ਬਣਾ ਰਹੇ ਆ। ਇਹ ਤੁਹਾਨੂੰ ਤਾਂ ਦੱਸਤਾ ਕਿਉਂਕਿ ਸੂਈਆਂ ਵਹਿੜਾਂ ਦੋਵੇਂ, ਸਵੇਰ ਦੇ ਚਵਾਈ ਹੋਈ ਵੀ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਤੇ ਸੂਰਜ ਵੇਖ ਲਓ, ਰੱਬ ਨੇ ਕੀਤੀ ਕਿਰਪਾ, ਅੱਜ ਧੁੱਪ ਲੱਗੀ ਹੈ ਟਕਾ ਕੇ। 9 ਕਿਲੋ ਦੁੱਧ ਹੈ ਜਿਹੜਾ ਤੁਸੀਂ ਦੋ ਟਾਈਮ ਮਿਣ ਲੈਣਾ, ਕੰਡੇ ਤੇ ਜੋਖ ਲੈਣਾ। 4.5 ਕਿਲੋ ਤੜਕੇ, 4.5 ਕਿਲੋ ਆਥਣੇ, ਮਤਲਬ 4.5 ਕਿਲੋ ਸੁਬਾਹ, 4.5 ਕਿਲੋ ਸ਼ਾਮ ਨੂੰ। 20 ਤੇ 3 23,000 ਦੀ ਦੇ ਦੇਣੀ, ਜਮਾਂ ਜਾਇਜ਼ ਮੁੱਲ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਥੋੜੇ ਪੈਸੇ ਲਾਉਣੇ ਆ, ਇਦੂ ਘੱਟ ਮੁੱਲ 'ਚ ਤਾਂ ਮੈਨੂੰ ਤਾਂ ਲੱਗਦਾ ਨਹੀਂ ਕੋਈ ਤੁਹਾਨੂੰ 22-23 ਹਜ਼ਾਰ ਦੀ ਕੋਈ 9 ਕਿਲੋ ਦੁੱਧ ਵਾਲੀ ਵਹਿੜ ਦੇ ਦੇ, ਕਿਸੇ ਨੇ ਨਹੀਂ ਦੇਣੀ। ਮੈਨੂੰ ਲੱਗਦਾ ਹੀਟ 'ਚ ਵੀ ਆਈ ਲੱਗਦੀ ਹੈ।
ਹਾਂ, ਤਾਰਾਂ ਕਰੀ ਜਾਂਦੀ ਬਈ।
ਦੋਸਤੋ, ਆ ਤਾਰਾਂ ਜਿਹੀਆਂ ਕਰੀ ਜਾਂਦੀ ਹੈ, ਜਿਹਦੇ ਪਸੰਦ ਆਉਂਦੀ ਆ ਅਗਲਾ ਸੀਵਨ ਲਵਾ ਲੇ।
ਹਾਂ, ਥੋੜਾ ਜਿਹਾ।
ਹਾਂ, ਤੁਸੀਂ ਵੇਖ ਸਕਦੇ ਆ ਸੂਲ ਗਿੱਲੀ ਆ। 9 ਕਿਲੋ ਦੁੱਧ ਹੈ, 23,000 ਦੀ ਦੇ ਦੇਣੀ ਆ। 2 ਨੰਬਰ ਤੇ ਆ ਨੰਬਰ ਤੇਰਾ।
2 ਨੰਬਰ ਬਾਈ, ਇਸ ਲਈ ਪੂਰਾ 5 ਕਿਲੋ ਦੁੱਧ ਆ।
ਠੀਕ ਆ।
ਹਾਂ।
ਕਿੰਨੇ ਦੀ ਬਰਾੜਾ ਜਾਇਜ਼ ਜੀ?
ਜਮਾਂ 16,000 ਦੀ ਦੇ ਦੇਣੀ ਆਪਾਂ।
16 ਦੀ।
ਹਾਂ, ਤੇ ਇੰਨੇ ਕੋਈ ਵੰਡਰ ਵੱਛੀ ਨਹੀਂ ਦਿੰਦਾ ਤੇ ਟੌਪ ਦੀ ਆ, ਨਾਲੇ ਊਂ ਵੀ ਵੱਛੀ ਵੀ, ਇਹ ਵੀ ਨਹੀਂ ਗੱਲ।
ਠੀਕ ਹੈ।
ਹਾਂ, ਠੰਡੀ ਠੁੰਡੀ ਵਾਧੂ ਆ, ਜਿਵੇਂ ਮਰਜੀ 5 ਕਿਲੋ ਪੂਰਾ।
ਦੋਸਤੋ, ਠੰਡੀ ਵਾਧੂ ਆ, ਬਾਈ ਕਹਿੰਦਾ 5 ਕਿਲੋ ਪੂਰਾ ਦੁੱਧ ਆ। ਇੰਨੇ ਦੀ ਤਾਂ ਬਾਈ ਕਹਿੰਦਾ ਕੋਈ ਫੰਡਰ ਵੱਛੀ ਨਹੀਂ ਦਿੰਦਾ। ਔਸਰ ਵੈੜ।
ਹਾਂ, ਤੇ ਪੂਰੀ ਆਹ 16,000 ਰੁਪਈਆ।
ਕਿੰਨਾ ਮੁੱਲ ਕੀਤਾ? 16,000 ਦੀ ਦੇ ਦੇਣੀ ਆ।
ਤੇ ਦੁੱਧ ਵੀ ਆ, ਅਫਸਰਾਂ ਲੋਕੀ 20-20 ਹਜ਼ਾਰ ਤੱਕ ਲੈ ਕੇ ਸਾਂਭਦੇ ਆ, ਇਹ ਥੱਲੇ ਦੁੱਧ ਵੀ ਹੈਗਾ। ਇਹਦੀ ਸੰਭਾਈ ਇਹਨੇ ਕੱਢੀ ਜਾਣੀ ਬਈ।
ਹਾਂ ਦੋਸਤੋ, ਇਹ ਵੀ ਗੱਲ ਸਹੀ ਹੈ। ਬਰਾੜ ਕਹਿੰਦਾ ਕਿ ਲੋਕੀ 20-20 ਹਜ਼ਾਰ ਦੀਆਂ ਔਸਰ ਵਹਿੜਾਂ ਲੈ ਕੇ ਸਾਂਭਦੇ ਆ, ਮਤਲਬ ਤਿਆਰ ਕਰਦੇ ਆ, ਤੇ ਉਹਦੇ ਨਾਲੋਂ ਤਾਂ ਕਈ ਗੁਣੇ ਚੰਗੀ ਆ। ਨਾਲੇ ਵਹਿੜ ਫੁੱਲ ਵੱਡੀ ਆ, ਨਾਲੇ ਦੁੱਧ 5 ਕਿਲੋ ਆ, ਕੰਡੇ ਵਾਲਾ 5 ਕਿਲੋ, 2.5 ਕਿਲੋ ਤੜਕੇ, 2.5 ਕਿਲੋ ਆਥਣੇ, ਨਾਲੇ ਤਾਂ ਵਧੀਆ ਗਰਮੀ ਗਰਮੀ ਦੁੱਧ ਪਿਆਊਗੀ।
ਤੇ ਜੀ।
ਦੁੱਧ ਵੱਧ ਸੀਗਾ, ਇਹ ਪਤਾ ਨਹੀਂ ਕੀ ਕਾਰਨ ਮੇਰੇ ਕੋਲੇ ਆ ਕੇ ਨਾ 2 ਦਿਨ ਰੰਭਦੀ ਰਹੀ ਆ।
ਠੀਕ ਹੈ।
ਹਾਂ, ਪਸ਼ੂਆਂ ਚਵਾਈ ਕਰਕੇ।
ਠੀਕ ਹੈ। ਦੋਸਤੋ, ਬਾਈ ਕਹਿੰਦਾ ਦੁੱਧ ਤਾਂ ਵੱਧ ਸੀ, ਪਰ ਮੇਰੇ ਕੋਲੇ 2 ਕੁ ਦਿਨ ਆ ਕੇ ਰਮਦੀ ਰਹੀ ਆ।
ਅਜਾ ਉਰੇ
ਵਹਿੜ ਪੂਰੀ ਵੱਡੀ ਆ, ਤੇ ਜੇ ਕਿਤੇ ਵਾਹਿਗੁਰੂ ਦੀ ਕਿਰਪਾ ਨਾਲ ਅਗਲਾ ਪਾਊਡਰ ਪੂਡਰ ਦੇ ਲੇ, ਗੱਭਣ ਹੋ ਜੇ, ਫੁੱਲ ਪੈਸਿਆਂ ਦੀ ਵਹਿੜ ਆ। ਨਹੀਂ ਆਮ।
ਭਾਵੇਂ 1.5 ਲੱਖ ਦੀ ਵੇਚ ਲੈਂਦਾ ਹੀ ਤਿਆਰ ਕਰਕੇ ਅਗਲਾ।
ਹਾਂ,
ਜਿਹਦੇ ਗੱਭਣ ਤੋਂ ਕੁੜੋਗੀ 35,000 ਦੀ ਆਪਣੀ ਆ।
ਠੀਕ ਹੈ।
ਹਾਂ, ਕੋਈ ਬੰਦਾ ਆਪਣੇ ਨਾਲ ਗੱਲ ਕਰ ਲੇ।
ਠੀਕ ਹੈ।
ਹਾਂ, ਠੰਡੀ ਠੁੰਡੀ ਵੀ ਵਾਧੂ ਆ,
ਦੋਸਤੋ, ਬਾਈ ਕਹਿੰਦਾ ਜਿੱਦਣ ਗੱਭਣ ਤੋਕੜ ਹੋ ਜਾਂਦੀ, 35,000 ਦੀ ਮੈਂ ਲੈ ਲੂੰ। ਵਹਿੜ ਵੱਡੀ ਹੈ, 35,000 ਦੀ ਕਿਹਨੇ ਦੇਣੀ ਹੈ? ਮੋਟੇ ਮੋਟੇ ਥਾਣ ਆ, ਸੀਲ ਸਾਊ ਪੂਰੀ ਆ, ਪਹਿਲਣ ਵਹਿੜ ਆ, 5 ਕਿਲੋ ਦੁੱਧ ਆ।
ਚਵਾਈ ਚੂਈ ਵੀ ਚੰਗੀ।
ਦੋਸਤੋ, ਬਾਕੀ ਮਰਜ਼ੀ ਤੁਹਾਡੀ ਹੈ, ਮਰਜ਼ੀ ਤੁਸੀਂ ਆਪਦੀ ਕਰਨੀ ਹੈ, ਪਰ ਮੈਂ ਇੱਕ ਛੋਟੀ ਜਿਹੀ ਸਲਾਹ ਦਿੰਦਾ, ਔਸਰ ਵਹਿੜ, ਫੰਡਰ ਵਹਿੜ ਲੈ ਕੇ 15-20 ਹਜ਼ਾਰ ਲਾ ਕੇ ਤਿਆਰ ਕਰਨ ਨਾਲੋਂ ਆਹ ਵਹਿੜਾਂ ਦੋਵੇਂ ਲੈ ਲੇ, ਕੋਈ ਮਰਜ਼ੀ ਲੈ ਲੇ। ਨਾਲੇ ਤਾਂ ਦੁੱਧ ਦਿੰਦੀਆਂ, ਇਹਦੇ ਥੱਲੇ 9 ਕਿਲੋ ਦੁੱਧ ਕੰਡੇ ਵਾਲਾ, ਇਹਦੇ ਥੱਲੇ 5 ਕਿਲੋ ਦੁੱਧ ਕੰਡੇ ਵਾਲਾ। ਨਾਲੇ ਤਾਂ ਗਰਮੋ ਗਰਮੀ ਵਧੀਆ ਦੁੱਧ ਦਾ ਬੁੱਤਾ ਲਾਉਣਗੀਆਂ, ਤੇ ਨਾਲੇ ਗੱਭਣ ਹੋ ਗਈਆਂ ਵੱਡੀਆਂ ਵਹਿੜਾਂ ਫੁੱਲ ਪੈਸੇ ਦੀਆਂ। ਔਸਰ ਵੱਛੀ ਲੈ ਕੇ ਵੀ ਤਾਂ ਤੁਸੀਂ ਪਾਲਦੇ ਹੀ ਆ, ਤੇ ਉਹਨਾਂ ਨੂੰ ਤਾਂ ਕਈ ਗੁਣੇ ਚੰਗੀ। ਔਸਰ ਵੱਛੀ ਕੱਲੀ ਸਾਂਭਣੀ ਆ, ਤਿਆਰ ਕਰਕੇ ਤੁਸੀਂ ਵੇਚਣੀ ਆ, ਉਹਨੇ ਦੇਣਾ ਪਹਿਲਾਂ ਕੁਛ ਨਹੀਂ। ਇਹਨਾਂ ਥੱਲੇ ਤਾਂ ਦੁੱਧ ਹੈ, ਇਹਦੇ ਥੱਲੇ 9 ਕਿਲੋ, ਇਹਦੇ ਥੱਲੇ 5 ਕਿਲੋ, ਨਾਲੇ ਦੁੱਧ ਪਿਆਈ ਜਾਣਗੀਆਂ। ਗੱਭਣ ਹੋ ਗਈਆਂ, ਤਿਆਰ ਹੋਈਆਂ, ਫੁੱਲ ਪੈਸਿਆਂ ਦੀਆਂ ਵਹਿੜਾਂ। ਅੱਜ ਇਹਨਾਂ ਦਾ ਮੁੱਲ ਔਸਰ ਵੱਛੀਆਂ ਨਾਲੋਂ ਵੀ ਘੱਟ ਹੈ। ਆਹ 16,000 ਦੀ, ਆਹ 23,000 ਦੀ। ਆਹ ਤਾਂ ਹੀਟ ਚ ਅੱਜ ਆਈ ਵੀ, ਅਗਲਾ ਸੀਵਨ ਲਵਾ ਲੇ। ਫੋਨ ਨੰਬਰ ਸਕਰੀਨ ਤੇ ਆ। ਜਮਾਂ ਨਿੱਕੇ ਨਿੱਕੇ ਮੁੱਲ, ਇਦੂ ਘੱਟ ਮੁੱਲ 'ਚ ਤਾਂ ਕਿਸੇ ਨੇ ਔਸਰ ਵੱਛੀ ਨਹੀਂ ਦੇਣੀ। ਔਸਰ ਦੀ ਔਸਰ ਤੁਹਾਨੂੰ ਮਿਲ ਜਾਣੀ ਆ ਤੇ ਨਾਲ ਇਹਦੇ ਦੁੱਧ ਮਿਲ ਜਾਣਾ। ਅਗਲਾ ਤਿਆਰ ਕਰਕੇ ਸੇਲ ਵੀ ਕਰਦਾ ਫੁੱਲ ਪੈਸਿਆਂ ਦੀਆਂ, ਕਿਉਂਕਿ ਵਹਿੜਾਂ ਵੱਡੀਆਂ, ਬਾਕੀ ਕੋਈ ਬੁੱਢੀਆਂ ਆਈਆਂ ਨਹੀਂ ਆ, ਤਾਂ ਪਹਿਲਣ ਹੀ ਆ, ਪਰਲੀ ਦੂਜਾ ਸੂਆ। ਬਾਕੀ ਵੀਡੀਓ ਬਣਾ ਰਹੇ ਆ 11 ਕੁ ਵਜੇ ਸ਼ਾਮ ਦੀ, ਚੁਆਈ ਸਾਰਾ ਦਿਨ ਪਿਆ।
ਬਾਕੀ ਚੋਈਆਂ ਵਾਂਗਾ ਆਪਣੀਆਂ ਬਾਈ, ਉਹ ਲੋਕੀ ਛੱਡ ਕੇ ਵੀਡੀਓ ਬਣਾਉਂਦੇ ਆ, ਆਪਣੀ ਚੋਈਆਂ ਵਾਂਗਾ ਕੋਈ ਬੰਦਾ ਕਹਿ ਦੇਵੇ।
ਹਾਂ, ਠੀਕ ਹੈ।
ਹਾਂ।
ਦੋਸਤੋ, ਬਾਈ ਕਹਿੰਦਾ ਲੋਕੀ ਛੱਡ ਕੇ ਵੀਡੀਓ ਬਣਾਉਂਦੇ ਆ, ਮਤਲਬ ਚੋਂਦੇ ਹੀ ਨਹੀਂ, ਪਰ ਮਾੜੀਆਂ ਗੱਲਾਂ ਜਿਹੜੇ ਭੈਣ ਭਰਾ ਗਲਤ ਕੰਮ ਕਰਦੇ ਆ। ਪਰ ਬਾਈ ਕਹਿੰਦਾ ਆਪਣੀਆਂ ਸੁਬਾਹ ਦੀਆਂ ਜਮਾਂ ਨਿਚੋੜੀਆਂ ਵਾ, ਤਾਂ ਹੀ ਮੈਂ ਤੁਹਾਨੂੰ ਟਾਈਮ ਦੱਸਿਆ ਕਿ 11 ਵਜੇ ਵੀਡੀਓ ਬਣਾ ਰਹੇ ਆ। ਹਵਾਨੇ ਖਾਲੀ ਆ, ਸ਼ਾਮ ਤੱਕ ਹਵਾਨੇ ਦੁੱਧ ਨਾਲ ਭਰ ਲੈਣੇ ਆ। ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ, ਇਦੂ ਘੱਟ ਮੁੱਲ 'ਚ ਤਾਂ ਵੱਛੀਆਂ ਵੀ ਨਹੀਂ ਮਿਲਣੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।